ਰੈਨੋਵੇਸ਼ਨ ਹੋਣ ਕਰਕੇ ਜਲੰਧਰ ਦਾ ਮਸ਼ਹੂਰ ਸਟੋਰ B M S ਹੋਣ ਜਾ ਰਿਹਾ ਖਾਲੀ, ਸਾਰੇ ਕੱਪੜੇ ਮਿਲਣ ਜਾ ਰਹੇ ਆ ਅੱਧੇ ਦੇ ਰੇਟਾਂ ਤੇ।
ਅੱਧੇ ਰੇਟਾਂ ਤੇ ਨਹੀਂ ਭਾਜੀ, ਮਿੱਟੀ ਦੇ ਭਾਅ ਕਰਤੇ ਸਾਰੇ ਕੱਪੜੇ।
ਭਾਜੀ, ਸਟੋਰ ਖਾਲੀ।
ਜੇ ਸਟੋਰ ਖਾਲੀ ਨਾ ਕਰਨਾ ਹੁੰਦਾ ਤੇ ਸਰ ਇਹ ਸੱਤ ਸੌ ਅੱਠ ਸੌ ਵਾਲੀ ਵਿਕਣ ਵਾਲੀ ਟੀ-ਸ਼ਰਟ ਡੇਢ ਸੌ ਚ ਨਾ ਦਿੰਦੇ ਆਪਾਂ ਜੀ।
ਡੇਢ ਸੌ ਬਸ?
ਚਾਰ ਸੌ ਰੁਪਏ ਚ ਭਾਜੀ ਆਫਰ ਦੇ ਦੇਣੀ ਇਹਦੇ ਜੀ, ਇੱਕ ਨਾਲ ਇੱਕ ਫ੍ਰੀ।
ਭਾਜੀ, ਮਜ਼ਾਕ ਨਾ ਕਰੋ, ਦੋ ਸੌ ਰੁਪਏ ਦੀ ਸ਼ਰਟ।
ਮਜ਼ਾਕ ਵਾਲਾ ਕੋਈ ਕੰਮ ਨਹੀਂ ਭਾਜੀ। ਸਾਰੇ ਬ੍ਰਾਂਡਡ ਸ਼ਾਰਟਸ ਵੀ ਸਾਰੀਆਂ ਫਲੈਟ ਤਿੰਨ ਸੌ ਰੁਪਏ ਲਗਾਈਆਂ ਵੀਆਂ।
ਕਿੰਨੇ ਪਜਾਮੇ ਲੱਗੇ ਆ? ਛੇ ਸੌ ਵਾਲਾ ਤਿੰਨ ਸੌ ਤੇ, ਪੰਜ ਸੌ ਵਾਲਾ ਢਾਈ ਸੌ ਤੇ, ਚਾਰ ਸੌ ਵਾਲਾ ਦੋ ਸੌ ਚ।
ਹਾਂਜੀ ਸਰ, ਹਾਂਜੀ, ਔਰ ਸਾਈਜ਼ ਸਾਰੇ ਅੱਠ ਸੌ ਵਾਲੀ ਢਾਈ ਸੌ, ਤਿੰਨ ਸੌ, ਸਾਰੀਆਂ ਫਲੈਟ ਕੀਤੀਆਂ ਵੀਆਂ ਜੀ।
ਇਹ ਤਿੰਨ ਸੌ ਆ ਵੀ, ਤਿੰਨ ਸੌ ਆ ਵੀ, ਤਿੰਨ ਸੌ।
ਹਾਂ ਬਿਲਕੁਲ ਸਰ, ਖਰੀਦ ਤੋਂ ਵੀ ਘੱਟ ਆ ਜੀ।
ਅਰੇ ਖਰੀਦ ਤੋਂ ਘਟਾ। ਆਹ ਸ਼ਰਟ ਕਿੰਨੇ ਦੀ ਭਾਜੀ?
ਚਾਰ ਸੌ ਤੁਹਾਨੂੰ ਦੋ ਸੌ ਦੀ ਪੈ ਜਾਣੀ, ਬਾਏ ਵਨ ਗੈਟ ਵਨ। ਭਾਈ ਸਰਦੀਆਂ ਦੇ ਕੱਪੜਿਆਂ ਦੇ ਇਦਾਂ ਦੇ ਰੇਟ ਦੇ ਦੇਣੇ ਆਪਾਂ ਕਿ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਹੈ ਜੀ। ਭਾਜੀ ਇਹ ਜਿਹੜੀਆਂ ਪੈਂਟਾਂ ਦੋ ਦੋ ਹਜ਼ਾਰ ਰੁਪਏ ਆਪਾਂ ਵੇਚਦੇ ਰਹੇ ਆ, ਖਰੀਦਾਂ ਸਾਡੀਆਂ ਸਾਰੀਆਂ ਮਹਿੰਗੀਆਂ ਵਾ, ਇਹ ਫਲੈਟ ਸਾਢੇ ਸੱਤ ਸੌ ਦੀ ਕੀਤੀ ਵੀ ਹੈ ਜੀ।
ਖਰੀਦ ਕਿੰਨੀ ਭਾਜੀ, ਮੈਨੂੰ ਦੱਸੋ, ਸੱਚੀ ਬੋਲਿਓ ਭਾਜੀ, ਕਮਾਈ ਕਮਾਈ ਕਰਦੇ ਪਏ? ਕਿੰਨੀ ਖਰੀਦ ਦੱਸਿਓ।
ਖਰੀਦਾਂ ਭਾਜੀ ਆਪਣੀਆਂ ਪੰਦਰਾਂ ਸੌ ਦੀ ਹੈਗੀ ਹੈ ਜੀ।
ਤੇ ਸਾਢੇ ਸੱਤ ਸੌ ਦੇ ਦੇਣੀ?
ਸਾਢੇ ਸੱਤ ਸੌ।
ਇਹ ਤਾਂ ਬਹੁਤ।
ਸਟੋਰ ਖਾਲੀ ਕਰਨਾ ਬਿਲਕੁਲ ਮਿੱਟੀ ਦੇ ਭਾਅ।
ਭਾਜੀ, ਮੇਰੀ ਗੱਲ ਸੁਣ ਲਓ, ਮੈਂ ਦੁਬਾਰਾ ਪੁੱਛਦਾ ਪਿਆ, ਆਫੀਸ਼ੀਅਲ ਅਨਾਉਂਸਮੈਂਟ ਆ, ਸਟੋਰ ਅਸੀਂ ਖਾਲੀ ਕਰਨਾ, ਇਹ ਸੇਲ ਤਾਂ ਨਹੀਂ ਹੈਗੀ?
ਬਿਲਕੁਲ ਨਾ ਜੀ ਨਾ, ਸੇਲ ਵਾਲਾ ਕੋਈ ਕੰਮ ਨਹੀਂ। ਏਡੇ ਏਡੇ ਵੱਡੇ ਬ੍ਰਾਂਡ ਆ, ਪੱਲਿਓ ਜਾ ਰਹੇ ਆ। ਇਹ ਖਰੀਦਾ ਪੰਜ ਸੌ ਰੁਪਏ ਆ, ਚਾਰ ਸੌ ਰੁਪਏ ਫਲੈਟ ਵੇਚਦੇ ਪਏ ਆ।
ਮਤਲਬ ਸੌ ਰੁਪਏ ਚ ਘਾਟਾ ਪਾ ਗਏ।
ਹਾਂਜੀ ਸਰ, ਪੱਲਿਓ ਬਿਲਕੁਲ ਬਿਲਕੁਲ ਸਰ, ਦਿਲ ਬਹੁਤ ਦੁਖਦਾ, ਕੀ ਕਰੀਏ, ਪੱਲਿਓ ਪੈ ਰਹੇ ਆ।
ਖਰੀਦ ਲਓ। ਕੀ ਹੋ ਗਿਆ ਸਰ? ਸਰ ਦੋ ਸੌ ਰੁਪਏ ਚ ਸ਼ਰਟ
ਦੋ ਸੌ ਰੁਪਏ, ਚਾਰ ਸੌ, ਸਾਢੇ ਚਾਰ ਸੌ ਆ, ਬਾਏ ਵਨ ਗੈਟ ਵਨ।
ਆਏ। ਆ ਲਓ ਜੀ, ਇੱਕ ਨਾ ਇੱਕ ਫਰੀ ਆ, ਸਾਢੇ ਸੱਤ ਸੌ ਰੁਪਏ ਲੱਗੀ ਹੋਈ ਆ।
ਹਾਂਜੀ, ਇਹ ਵੀ ਇੱਕ ਨਾਲ ਇੱਕ ਫ੍ਰੀ ਹੈ ਜੀ।
ਆ ਪਜਾਮੇ ਦਾ ਤਾਂ ਸਿਰਫ ਪੰਜ ਸੌ ਰੁਪਏ ਲੱਗਾ ਰੇਟ,
ਹਾਂਜੀ ਸਰ, ਹਾਂਜੀ, ਇਹ ਵੀ ਇੱਕ ਨਾਲ ਇੱਕ ਫ੍ਰੀ।
ਢਾਈ ਸੌ ਰੁਪਏ।
ਏਡੇ ਏਡੇ ਸਾਈਜ਼ ਨਹੀਂ ਮਿਲਦੇ ਤੁਹਾਨੂੰ ਬਾਜ਼ਾਰਾਂ 'ਚ ਦੇਖਣ ਨੂੰ।
ਸਰ, ਆ ਪੰਦਰਾਂ ਸੌ ਰੁਪਏ ਰੇਟ ਲੱਗਾ, ਇਹ ਕਿੰਨੇ ਦੀ?
ਸਿਰਫ ਤਿੰਨ ਸੌ।
ਇਹ ਸ਼ਰਟਾਂ ਭਾਜੀ ਆ ਪਈਆਂ ਹੋਈਆਂ, ਛੇ ਸੌ ਪੰਜਾਹ ਰੁਪਏ ਰੇਟ ਲੱਗਾ, ਇਹ ਕਿੰਨੇ ਦੀ ਪੈਣੀ ਆਪਾਂ ਨੂੰ? ਤੇਰਾਂ ਸੌ ਦੀਆਂ ਦੋ ਹੁਣ।
ਇਹ ਪੈਣੀ ਤਿੰਨ ਸੌ ਪੱਚੀ ਰੁਪਏ ਦੀ ਭਾਜੀ।
ਸ਼ੈਕਟ ਸਾਢੇ ਸੱਤ ਸੌ ਰੁਪਏ ਲੱਗਾ ਹੋਇਆ ਸਿਰਫ, ਕਿੰਨੇ ਰੁਪਏ ਦੀ ਰਹਿ ਗਈ?
ਹਾਂਜੀ ਸਰ,
ਤਿੰਨ ਸੌ ਪਝੱਤਰ।
ਤਿੰਨ ਸੌ ਪਝੱਤਰ ਰੁਪਏ।
ਕੈਨੇਡਾ, ਅਮਰੀਕਾ, ਸਾਰੇ ਪਾਸੇ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਹ ਸੇਲ ਨਹੀਂ ਹੈਗੀ, ਇਹ ਸੱਚੀ ਇਹ ਸਟੋਰ ਖਾਲੀ ਹੋਣ ਜਾ ਰਿਹਾ। ਛੇ ਸੌ ਪੰਜਾਹ ਰੁਪਏ ਦੀਆਂ ਸਰਦੀ ਦੀਆਂ ਪੂਰੀ ਪ੍ਰੋਪਰ ਸ਼ਰਟਾਂ ਤਿੰਨ ਸੌ ਪੱਚੀ ਰੁਪਏ ਚ, ਅੱਠ ਸੌ ਵਾਲੀ ਚਾਰ ਸੌ ਰੁਪਏ ਨੂੰ ਦੇਣ ਲੱਗੇ ਆ ਭਾਜੀ, ਛੇ ਛੇ ਸੌ ਵਾਲੀਆਂ ਤਿੰਨ ਤਿੰਨ ਸੌ ਨੂੰ ਦੇ ਦੇਣੀਆਂ।
ਬਿਲਕੁਲ ਸਰ, ਬਿਲਕੁਲ, ਇੱਕ ਨਾਲ ਇੱਕ ਫ੍ਰੀ।
ਭਾਜੀ, ਇਹ ਤਾਂ ਸਾਰਾ ਮੈਨੂੰ ਮਾਲ ਚੁਕਾ ਦਿਓ, ਮੈਂ ਦੁਕਾਨਦਾਰ ਨੂੰ ਵੇਚ ਦਿੰਦਾ।
ਲੋ ਜੀ ਲੋ, ਜਿੰਨਾ ਮਰਜ਼ੀ ਕੋਈ ਵੀ ਸਾਈਜ਼ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰਾ ਤਿੰਨ ਸੌ ਰੁਪਏ, ਢਾਈ ਸੌ ਰੁਪਏ, ਅਲੱਗ-ਅਲੱਗ ਪ੍ਰਾਈਸ ਹੈ ਸਾਰੇ।
ਸਰ ਆ ਸਰ ਆ ਐਡੇ ਵੱਡੇ ਬ੍ਰਾਂਡ ਆ ਕਿੰਨੇ ਦੀ?
ਸਿਰਫ ਤਿੰਨ ਸੌ ਰੁਪਏ।
ਆ ਵਾਲੀ
ਇਹ ਵੀ ਤਿੰਨ ਸੌ ਜੀ। ਇਹ ਦੇਖੋ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਿਕਣ ਵਾਲੀ ਟੀ-ਸ਼ਰਟ ਫਲੈਟ ਸਾਢੇ ਚਾਰ ਸੌ,
ਇਹ ਜਿਹੜਾ ਜੈਕਟ ਆ ਭਾਜੀ ਸਤਾਰਾਂ ਸੌ ਪੰਜਾਹ ਵਾਲੀ ਕਿੰਨੇ ਦੀ?
ਸਿਰਫ ਇੱਕ ਨਾਲ ਇੱਕ ਫ੍ਰੀ।
ਅੱਠ ਸੌ ਪਝੱਤਰ ਰੁਪਏ।
ਅੱਠ ਸੌ ਪਝੱਤਰ ਰੁਪਏ।
ਓਏ ਹੋਏ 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 ਭਾਜੀ, ਆ ਦੇਖੋ ਲੱਗਾ ਦੋ ਹਜ਼ਾਰ, ਮਤਲਬ ਹਜ਼ਾਰ ਰੁਪਏ ਦੀ ਆ ਲੱਗੀ, ਅਠਾਰਾਂ ਸੌ ਵਾਲੀ ਨੌ ਸੌ ਚ।
ਕੋਈ ਜੈਕਟ ਸਾਰੇ ਫੁੱਲ ਟਰੈਕ ਸੂਟ, ਸਾਈਜ਼ ਸਾਰੇ ਐਮ ਟੂ ਡਬਲ ਐਕਸਲ।
ਭਾਜੀ, ਸਾਰੇ ਸਾਈਜ਼ ਜਿਹੜਾ ਮਰਜ਼ੀ ਇੱਥੇ ਹੱਥ ਲਾ ਲਵੇ, ਆ ਲੈ ਲਵੇ, ਆ ਲੈ ਲਵੇ, ਸਾਰੇ ਇੱਕ ਨਾਲ ਇੱਕ ਫ੍ਰੀ।
ਹਾਂਜੀ, ਇੱਕ ਨਾਲ ਇੱਕ ਫ੍ਰੀ, ਬਿਲਕੁਲ
ਔਰ ਮੈਂ ਮੈਂ ਦੱਸ ਦਿੰਦਾ ਜੀ, ਇਹਨਾਂ ਦੇ ਐਮ ਆਰ ਪੀ ਲੱਗੀਆਂ ਹੁੰਦੀਆਂ, ਲਾਈਵ ਦਿਖਾਇਆ ਜਾ ਰਿਹਾ। ਸੋਲਾਂ ਸੌ ਪੰਜਾਹ, ਇਹ ਕਿੰਨੇ ਰੁਪਏ ਦਾ ਰਹਿ ਗਿਆ?
ਸਿਰਫ ਇੱਕ ਨਾਲ ਇੱਕ ਫ੍ਰੀ ਹੈ ਜੀ।
ਅੱਠ ਸੌ ਪੱਚੀ ਰੁਪਏ ਦਾ।
ਬਾਜ਼ਾਰਾਂ ਦੇ ਵਿੱਚ ਸਾਰੀਆਂ ਮਹਿੰਗੀਆਂ ਵਿਕਦੀਆਂ, ਹਜ਼ਾਰ ਬਾਰਾਂ ਸੌ, ਅਸੀਂ ਪੰਜਾਹ ਰੁਪਏ ਪੀਸ ਲਗਾਇਆ ਪਿਆ ਸੀਗਾ ਜੀ।